ਅੱਜ ਅਸੀਂ ਆਏ ਸੀਗੇ ਬੁੱਗੀਪੁਰਾ ਪਿੰਡ, ਜਿਹੜਾ ਕਿ ਮੋਗੇ ਦੇ ਕਰੀਬ ਪੈਂਦਾ ਹੈ। ਉੱਥੇ ਤੁਸੀਂ ਵੇਖ ਸਕਦੇ ਹੋ ਪਿੱਛੇ ਪਾਣੀ ਪਾਣੀ ਦਿਖ ਰਿਹਾ ਵਾ, ਜਿਸ ਵਿਚਾਲੇ ਲੋਕਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇੱਕ ਗੱਡੀ ਜਿਸ ਦੇ ਵਿੱਚ ਦੋ ਸਵਾਰ ਸੀ, ਉਹਨਾਂ ਵਿੱਚੋਂ ਇੱਕ ਨੂੰ ਕੱਢ ਲਿਆ ਗਿਆ ਹੈ ਤੇ ਗੱਡੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਦਿਖ ਰਿਹਾ। ਪਿੰਡ ਵਿੱਚੋਂ ਕੋਈ ਰਾਸਤਾ ਨਹੀਂ ਪਤਾ ਲੱਗ ਰਿਹਾ ਕਿ ਗੱਡੀ ਨੂੰ ਕਿਹੜੇ ਥਾਂ ਦੀ ਕੱਢਿਆ ਜਾਵੇ ਤੇ ਗੱਡੀ ਦਿਖ ਵੀ ਨਹੀਂ ਰਹੀ ਹੈ ਪਾਣੀ ਦੇ ਵਿੱਚ। ਇਸ ਦੇ ਚੱਲਦਿਆਂ ਲੋਕਾਂ ਨੇ ਜਾਣਕਾਰੀ ਦਿੱਤੀ ਹੈ ਕਿ ਇੱਕ ਨੂੰ ਤਾਂ ਬਚਾ ਲਿਆ ਗਿਆ ਹੈ, ਪਰ ਇੱਕ ਗੱਡੀ ਦੇ ਵਿੱਚ ਹੀ ਹੈ ਤੇ ਗੱਡੀ ਨਾ ਲੱਭਣ ਕਰਕੇ ਰੈਸਕਿਊ ਟੀਮਾਂ ਵੀ ਹੁਣ ਹੱਥ ਨਹੀਂ ਪਾ ਰਹੀਆਂ ਇਸ ਚੀਜ਼ ਨੂੰ ਕਿ ਹਾਂ ਗੱਡੀ ਨੂੰ ਕਿਵੇਂ ਕੱਢਿਆ ਜਾਵੇ। ਪਰ ਫਿਰ ਵੀ ਪੁਲਿਸ ਵੱਲੋਂ ਜਾਂਚ ਜਾਰੀ ਚੱਲ ਰਹੀ ਹੈ ਕਿ ਗੱਡੀ ਕਿੱਥੇ ਡੁੱਬੀ ਹੋ ਸਕਦੀ ਹੈ ਤੇ ਨਾਲ ਉਸ ਨੂੰ ਕਿੱਦਾਂ ਕੱਢਿਆ ਜਾ ਸਕਦਾ ਹੈ। ਇਸ ਦੇ ਨਾਲ ਜੁੜੀ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਇੰਨੇ ਨੂੰ ਤੁਸੀਂ ਵੇਖੋ ਪਿੰਡ ਦੇ ਹਾਲਾਤ ਕਿ ਕਿਸ ਤਰ੍ਹਾਂ ਪਾਣੀ ਹੀ ਪਾਣੀ ਹੋਇਆ ਪਿਆ ਹੈ ਪਿੰਡ ਤੇ ਲੋਕਾਂ ਦੇ ਘਰਾਂ ਵਿੱਚ ਵੀ ਪਾਣੀ ਚੱਲ ਚੁੱਕਾ ਹੈ ਤੇ ਲੋਕ ਕਿੱਦਾਂ ਇਸ ਮਾਮਲੇ ਵਿੱਚ ਰਹਿ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਕਿ ਸੁਣਨ ਚ ਆ ਰਿਹਾ ਵਾ ਕਿ ਇੱਥੇ ਇੱਕ ਗੱਡੀ ਦਾ ਹਾਦਸਾ ਹੋਇਆ ਵਾ ਤੇ ਜਿਸ ਵਿੱਚ ਇੱਕ ਬੰਦੇ ਦੀ ਜਾਨ ਵੀ ਚਲ ਗਈ। ਇਸ ਬਾਰੇ ਤੁਸੀਂ ਇਹ ਘਟਨਾ ਕਿਵੇਂ ਵਾਪਰੀ, ਤੁਸੀਂ ਦੱਸੋਗੇ?
ਅੱਜ ਤੋਂ ਕੁਝ ਸਾਲ ਪਹਿਲਾਂ ਵੀ ਆਪ ਹਰੇਕ ਸਾਲਾਂ ਵਿੱਚ ਦੇਖਿਆ ਜਾਂਦਾ ਵੀ ਆ ਸੇਮ ਸਾਫ਼ ਹੁੰਦੀ ਹੈ ਜੀ, ਬੰਦੇ ਸੌਖੇ ਸੌਖੇ ਆਰਾਮ ਨਾਲ ਜਾਂਦੇ ਆ ਜੀ। ਪਰ ਇਹ ਹਰੇਕ ਸਾਲ ਤੋਂ ਪਹਿਲਾਂ ਵੀ ਅੱਜ ਸਾਲ ਇਸ ਟਾਈਮ ਸਾਫ਼ ਨਹੀਂ ਹੋਈ ਵੀ ਇਸ ਕਰਕੇ ਵੀ ਇੰਨਾ ਪਾਣੀ ਗਾਂਹ ਤੱਕ ਵਧਿਆ ਵਾ। ਸਰਪੰਚ ਸਾਹਿਬ ਨੂੰ ਇਹੀ ਬੇਨਤੀ ਕੀਤੀ ਗਈ ਸੀ ਵੀ ਇਹ ਸੇਮ ਸਾਫ਼ ਕਰਾ ਦਿਓ ਵੀ ਮੰਨ ਲਓ ਵੀ ਜਿੰਨੇ ਵੀ ਪਿੰਡ ਦੇ ਰਾਹੀ ਆ ਉਹ ਆਪਦਾ ਆ ਜਾ ਸਕਣ, ਪਰ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਹੁਣ ਵੇਖ ਲਓ, ਤੁਸੀਂ ਆਪ ਹੀ ਵੇਖ ਸਕਦੇ ਆ ਵੀ ਘਰ ਦੇ ਬਰਾਬਰ ਹੀ ਆਈ ਚੁੱਕੀ ਹੈ ਬੂਈ। ਹੁਣ ਉਹਨਾਂ ਟਾਈਮ ਜਦੋਂ ਵੀ ਜਿੰਨਾ ਕੁ ਚਿਰ ਮੈਂ ਸੀਗਾ, ਮੈਂ ਉਹਨਾਂ ਟਾਈਮ ਲੱਭਿਆ, ਡੈਡ ਬੋਡੀ ਨਹੀਂ ਲੱਭੀ। ਵੀ ਇੱਕ ਬੰਦਾ ਚਲੋ ਬਾਹਰ ਨਿਕਲ ਗਿਆ ਵੀ ਉਹ ਹੌਲਾ ਸੀ ਤਾਂ ਇਸ ਕਰਕੇ ਬਾਹਰ ਨਿਕਲ ਗਿਆ। ਵੀ ਜਿੰਨਾ ਟਾਈਮ ਮੈਂ ਲੱਭਿਆ 2.5 ਤੋਂ 3 ਘੰਟੇ ਮੈਂ ਉਹਦੀ ਪੂਰੀ ਕੋਸ਼ਿਸ਼ ਕੀਤੀ ਆ ਵੀ ਬੰਦਾ ਨਹੀਂ ਲੱਭਿਆ। ਵੀ ਨਹੀਂ ਲੱਭਿਆ ਕਰਕੇ ਵੀ ਮੈਂ ਇਸ ਕਰਕੇ ਸਰਪੰਚ ਸਾਹਿਬ ਵੀ ਆਪਦੀ ਆਪਦੀ ਜਿੰਨੀ ਵੀ ਹੋ ਸਕੇ ਵੀ ਆਹ ਮਤਲਬ ਸਾਫ਼ ਕਰਾ ਦਿਓ ਵੀ ਡੈੱਡ ਬੋਡੀ ਲੱਭ ਜੇ। ਪਰ ਜਿੱਥੋਂ ਤੱਕ ਕਹਿ ਸਕਦਾ ਵਾਂ ਮੈਂ ਵੀ ਡੈੱਡ ਬੋਡੀ ਇੱਥੇ ਹੀ ਆ, ਉਹਦਾ ਵੇਟ ਜ਼ਿਆਦਾ ਕਰਕੇ ਉਹ ਬੰਦਾ ਗਾਂਹ ਪਿਛਾਂਹ ਨਹੀਂ ਗਿਆ ਵਾ। ਮੈਂ ਜਿੱਥੋਂ ਤੱਕ ਆਪਾਂ ਇੰਨੀ ਕਹਿ ਸਕਦੇ ਵੀ ਸਰਪੰਚ ਸਾਹਿਬ, ਮਤਲਬ ਸਰਪੰਚ ਤੋਂ ਹੀ ਕਹਿ ਸਕਦੇ ਵੀ ਹੋਰ ਕਿਸੇ ਤੋਂ ਕਹਿ ਵੀ ਨਹੀਂ ਸਕਦੇ ਵੀ ਉਹੀ ਨੇ ਇਸ ਟਾਈਮ ਤਾਂ।
ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਆਪ ਲੱਭਿਆ, ਇੱਥੇ ਕੋਈ ਗੋਤਾਖੋਰ ਜਾਂ ਫਿਰ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ?
ਅਧਿਕਾਰੀ ਦੇ ਮਤਲਬ ਮੈਂ ਕਹਿੰਦਾ ਪੁਲਿਸ ਮਹਿਕਮਾ ਵੀ ਇੱਥੇ ਆਇਆ ਸੀ, ਮੈਂ ਝੂਠ ਨਹੀਂ ਮਾਰੂੰਗਾ, ਮੈਂ ਸਿੱਧੀ ਗੱਲ ਕਹੂੰਗਾ। ਪੁਲਿਸ ਮਹਿਕਮਾ ਵੀ ਆਇਆ, ਸਰਪੰਚ ਸਾਹਿਬ ਨਹੀਂ ਆਏ ਨੇ, ਤਿਆਰ ਸਾਰੇ ਇੱਥੇ ਆਏ ਨੇ, ਪਰ ਉਹ ਵੀ ਕੁਝ ਵੀ ਨਹੀਂ ਕਰ ਸਕਦੇ ਜਿੰਨਾ ਟਾਈਮ ਇਹ ਬੂਈ ਸਾਫ਼ ਨਹੀਂ ਹੁੰਦੀ। ਤੁਸੀਂ ਹਾਲ ਵੇਖ ਲਓ ਜੀ, ਘਰ ਦੇ ਬਰਾਬਰ ਆਈ ਵੀ ਆ। ਸਰਪੰਚ ਸਾਹਿਬ ਜਾਂ ਪੁਲਿਸ ਮਹਿਕਮਾ ਵੀ ਤੇ ਕੀ ਕਰੂਗਾ? ਕੁਝ ਵੀ ਨਹੀਂ ਕਰ ਸਕਦਾ। ਹੁਣ ਤੁਸੀਂ ਵੇਖ ਰਹੇ ਹੋ ਘਰਾਂ 'ਚ ਪਾਣੀ ਵੜ ਰਿਹਾ ਵਾ, ਕੁਝ ਵੀ ਨਹੀਂ ਕਰ ਸਕਦੇ ਨਾ ਇੱਥੇ। ਹੁਣ ਇੰਨਾ ਕਹਿਣ ਦਾ ਹੱਕ ਇੰਨਾ ਵਾ, ਮੰਨ ਲਓ ਜਿਵੇਂ ਪਿਛਲੇ ਸਾਲਾਂ 'ਚ ਹੀ ਇਹ ਸਾਰਾ ਕੁਝ ਸਾਫ਼ ਹੁੰਦਾ ਰਿਹਾ ਵਾ ਵੀ ਉਹ ਸਾਫ਼ ਕਰਾਉਣ ਤੇ ਪਾਣੀ ਆਪਦੇ ਆਪ ਤੁਰਦਾ ਰਵੇ। ਹੁਣ ਜੇ ਮੰਨ ਲਓ ਵੀ ਸਰਪੰਚ ਸਾਹਿਬ ਨੂੰ ਕਹਿ ਦਈਏ, ਪੁਲਿਸ ਮਹਿਕਮੇ ਨੂੰ ਕਹਿ ਦਈਏ ਵੀ ਕਿਸੇ ਦਾ ਧੀ ਪੁੱਤ ਮੋੜ ਦਿਓ, ਕੋਈ ਮੋੜ ਦੇਣਗੇ? ਨਹੀਂ ਮੋੜ ਸਕਦੇ ਨਾ।
ਹੁਣ ਜੇ ਮੰਨ ਲਓ ਕਿਸੇ ਦਾ ਧੀ ਪੁੱਤ ਨਹੀਂ ਮੋੜ ਸਕਦੇ, ਉਹ ਨਹੀਂ ਮੋੜ ਸਕਦੇ। ਹੁਣ ਮੰਨ ਲਓ ਵੀ ਗਾਂਹ ਸਾਲਾਂ ਨੂੰ ਕੀ ਵਿਕਾਸ ਹੋਊਗਾ ਕਿ ਨਹੀਂ ਹੋਊਗਾ, ਉਹ ਮੈਂ ਨਹੀਂ ਕਹਿ ਸਕਦਾ, ਪਰ ਇਸ ਟਾਈਮ ਜੋ ਹਾਲ ਆ ਪਿੰਡ ਦੇ, ਉਹ ਬਹੁਤ ਮਾੜੇ ਆ।
ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਦੇ ਘਰਾਂ ਦੇ ਵਿੱਚ ਤੱਕ ਪਾਣੀ ਵੜਨ ਨੂੰ ਤਿਆਰ ਹੋਇਆ ਪਿਆ ਵਾ, ਇਹਦੇ ਨਾਲ ਤੁਸੀਂ ਇੱਥੇ ਕੋਈ ਸਾਈਨ ਵਗੈਰਾ ਲਗਾਇਆ ਨਹੀਂ ਹੈਗਾ ਕਿ ਇੱਥੇ ਗੱਡੀਆਂ ਦਾ ਜਾਣਾ ਮਨਾ ਹੈ ਤਾਂ ਕਿ ਕਿਸੇ ਦੀ ਜਾਨ ਬਚ ਸਕੇ?
ਦੇਖੋ ਜੀ, ਜਿਹੜੇ ਬੰਦੇ ਤਾਂ ਡੁੱਬੇ ਆ, ਉਹਨਾਂ ਨੂੰ ਪਹਿਲਾਂ ਹੀ ਰੋਕਿਆ ਗਿਆ ਸੀ, ਉਹਨਾਂ ਨੇ ਗੱਲ ਨਹੀਂ ਸੁਣੀ। ਹੁਣ ਤੁਹਾਡੇ ਸਾਹਮਣੇ ਉਹ ਦੇਖ ਰਹੇ ਹੋ ਨਾ, ਚਾਰੇ ਪਾਸੋਂ ਲਾਂਘਾ ਬੰਦ ਕੀਤਾ ਵਾ ਉਹਨਾਂ ਨੇ, ਤਾਂ ਵੀ ਮੰਨ ਲਓ ਵੀ ਕਿਸੇ ਦੇ ਅਣਸੁਣਕੀ ਕਰਕੇ ਵੀ ਉਹਨਾਂ ਨੇ ਗੱਡੀ ਵਿੱਚ ਵਾੜੀ। ਉਹਨਾਂ ਬਾਰੇ ਮੈਂ ਨਹੀਂ ਕਹਿ ਸਕਦਾ, ਕਿਉਂਕਿ ਜੋ ਕਿ ਸਾਰਿਆਂ ਨੇ ਸੁਣ ਕੇ ਵੀ ਉਹਨਾਂ ਅਣਸੁਣੀ ਕਰਤੀ, ਤਾਂ ਮੈਂ ਉਹਨਾਂ ਬਾਰੇ ਮੈਂ ਨਹੀਂ ਕਹਿ ਸਕਦਾ। ਹੁਣ ਜੋ ਤੁਹਾਡੇ ਸਾਹਮਣੇ ਹੀ ਆ, ਸਭ ਕੁਝ ਦਿਸੀ ਜਾਂਦਾ ਵਾ ਵੀ ਹਾਂ ਦੇਖ ਲਓ ਵੀ ਸਾਰੇ ਚਾਰੇ ਪਾਸੇ ਰੋਡ ਬੰਦ ਕੀਤੇ ਵੇ ਆ, ਪਰ ਤਾਂ ਵੀ ਉਹਨਾਂ ਨੇ ਧੱਕਾ ਕੀਤਾ। ਜੇ ਧੱਕਾ ਕੀਤਾ ਵਾ ਤਾਂ ਉਹਨਾਂ ਨੇ ਕੀ ਖੱਟ ਲਿਆ ਜੀ? ਹੁਣ ਇਸ ਟਾਈਮ ਤਾਂ ਇਹ ਹਾਲ ਆ ਵੀ ਡੈੱਡ ਬੋਡੀ ਵੀ ਨਹੀਂ ਲੱਭ ਰਹੀ। 3-4 ਘੰਟੇ ਤਾਂ ਮੈਂ ਖੁਦ ਆਪਦੀ ਕੋਸ਼ਿਸ਼ ਕੀਤੀ ਹੈ ਵੀ ਨਹੀਂ ਲੱਭੇ, ਤਾਂ ਮੈਂ ਉਹ 'ਚ ਮੇਰੇ ਤਾਂ ਕੋਈ ਕਸੂਰ ਨਹੀਂ ਗਾ ਜੀ, ਵੀ ਮੈਂ ਆਪਦਾ ਕੰਮ ਛੱਡ ਕੇ ਵੀ ਉਹਨਾਂ ਨੂੰ ਲੱਭਿਆ, ਨਹੀਂ ਲੱਭੇ ਤਾਂ ਉਹ 'ਚ ਮੈਂ ਕੋਈ ਕਸੂਰ ਨਹੀਂ ਗਾ। ਉਹਨਾਂ ਦੇ ਫਾਦਰ ਸਾਹਿਬ ਵੀ ਇੱਥੇ ਆਏ ਸੀਗੇ, ਉਹਨਾਂ ਨੇ ਕਿਹਾ ਵੀ ਪੁੱਤ ਵੀ ਜਿੰਨਾ ਹੋ ਸਕਦਾ ਵੀ ਉਹਨੂੰ ਲੱਭੋ। ਮੈਂ 3-4 ਘੰਟੇ ਪਾਣੀ ਦੇ ਵਿੱਚ ਰਿਹਾ। ਇਸ ਟਾਈਮ ਸਿਚੁਏਸ਼ਨ ਮੇਰੀ ਇੰਨੀ ਬੁਰੀ ਆ ਵੀ ਮੈਂ ਖੁਦ ਨਹੀਂ ਕਹਿ ਸਕਦੀ ਮੇਰਾ ਕੀ ਹਾਲ ਆ ਇੱਥੇ, ਵੀ 3-4 ਘੰਟੇ ਮੈਂ ਇਹਦੇ ਵਿੱਚ ਰਿਹਾ ਪਾਣੀ ਦੇ। ਹੁਣ ਪਰ ਕੀ ਕਹਿ ਸਕਦੇ ਕਿਸੇ ਨੂੰ ਵੀ, ਸੁਣਦੇ ਨਹੀਂ ਕੋਈ। ਹੁਣ ਉਸ ਟਾਈਮ ਤੁਸੀਂ ਵੇਖੋਗੇ ਪਹਿਲੇ ਪਾਸੇ ਹੀ ਬੋਰਡ ਲੱਗਿਆ ਵਾ ਵੀ ਇਸ ਤੋਂ ਗਾਂਹ ਨਹੀਂ ਆਉਣਾ, ਉਹ ਫਿਰ ਵੀ ਉਹਨਾਂ ਨੇ ਵਿੱਚ ਵਾੜਿਆ।
ਜਿਵੇਂ ਕਿ ਤੁਸੀਂ ਸੁਣ ਰਹੇ ਹੋ ਕਿ ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਪਿੰਡ ਦੇ ਲੋਕਾਂ ਨੂੰ ਨਕਾਰਦੇ ਹੋਏ ਵੀ ਜ਼ਬਰਦਸਤੀ ਪਾਣੀ ਵਿੱਚ ਗਏ, ਜਿਸ ਦੇ ਕਰਕੇ ਉਹਨਾਂ ਵਿੱਚੋਂ ਇੱਕ ਆਪਣੀ ਜਾਨ ਗਵਾ ਬੈਠਾ ਤੇ ਇੱਕ ਜਿਹੜਾ ਕਿ ਕੱਢਿਆ ਗਿਆ ਵਾ ਬਾਹਰ, ਉਹ ਕਿੱਥੇ ਹੈ ਇਸ ਟਾਈਮ?
ਉਹ ਇਸ ਟਾਈਮ ਤਾਂ ਆਪਦੇ ਘਰ ਜਾ ਚੁੱਕਿਆ ਵਾ, ਪਰ ਉਹਨੇ ਵੀ ਇਹ ਗੱਲ ਕਹੀ ਵੀ ਪਿੰਡ ਦੇ ਲੋਕਾਂ ਨੇ ਮੈਨੂੰ ਮਨਾ ਕੀਤਾ ਵੀ ਇੱਥੋਂ ਨਹੀਂ ਲੰਘਣਾ, ਕਿਉਂਕਿ JCB ਨੇ ਰਾਹ ਪੱਟਿਆ ਹੋਇਆ ਸੀ। ਜੇ ਕਿ ਸਰਪੰਚ ਸਾਹਿਬ ਨੇ ਇਹ ਕਿਹਾ ਸੀ ਵੀ ਇੱਥੋਂ ਨਹੀਂ ਲੰਘਣਾ ਕਿਸੇ ਨੇ ਵੀ, ਪਿੰਡ ਦੇ ਲੋਕਾਂ ਨੂੰ ਵੀ ਪਤਾ ਸੀ, ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਰੋਕਿਆ ਵੀ, ਪਰ ਉਹਨਾਂ ਨੇ ਨਹੀਂ ਕਿਸੇ ਦੀ ਸੁਣੀ। ਉਹ ਤਾਂ ਵੀ ਆਪਦਾ ਆਉਂਦੇ ਰਹੇ ਇੱਥੋਂ। ਇਸ ਟਾਈਮ ਨੂੰ ਜਦੋਂ ਉਹਨਾਂ ਦੀ ਪੁਲੀ ਤੇ ਗੱਡੀ ਪਹੁੰਚੀ ਆ, ਉਸ ਟਾਈਮ ਵੀ ਉਹ ਪ੍ਰੈਸ਼ਰ ਦਾ, ਪਾਣੀ ਦਾ ਪ੍ਰੈਸ਼ਰ ਪਿਆ, ਉਹ ਅੰਦਰ ਵੜ ਗਏ ਆ, ਗੱਡੀ ਨਹੀਂ ਰੁਕੀ ਉਹਨਾਂ ਤੋਂ। ਹੁਣ ਉਹ ਜਿੰਨਾ ਕਿ ਮੰਨ ਲਓ ਵੀ ਲੋਕ ਉਸ ਟਾਈਮ ਮੌਜੂਦ ਸੀਗੇ ਵੀ ਉਹਨਾਂ ਨੇ ਪੂਰਾ ਜ਼ੋਰ ਲਾਇਆ, ਪਰ ਇੱਕ ਮੁੰਡਾ ਤਾਂ ਲੱਭ ਗਿਆ, ਪਰ ਦੂਜੀ ਡੈੱਡ ਬੋਡੀ ਸਾਨੂੰ ਨਹੀਂ ਲੱਭੀ। ਉਸ ਤੋਂ ਬਾਅਦ 3 ਘੰਟੇ ਮੈਂ ਖੁਦ ਜ਼ੋਰ ਲਾਇਆ ਵਾ, ਪਰ ਨਹੀਂ ਲੱਭਿਆ ਤਾਂ ਨਹੀਂ ਲੱਭਿਆ ਉਹ, ਕਿਉਂਕਿ ਪਾਣੀ ਦਾ ਪ੍ਰੈਸ਼ਰ ਹੀ ਇੰਨਾ ਵਾ।
ਹੁਣ ਆਪਾਂ ਗੱਲ ਕਰਾਂਗੇ ਪਿੰਡ ਦੇ ਸਰਪੰਚ ਸਾਹਿਬ ਨਾਲ ਤੇ ਜਾਣਾਂਗੇ ਇਹ ਕੀ ਕਹਿੰਦੇ ਨੇ ਉਸ ਵਿਸ਼ੇ ਤੇ, ਤੇ ਕੀ ਹਾਦਸਾ ਉੱਥੇ ਕਿਸ ਤਰੀਕੇ ਨਾਲ ਵਾਪਰਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਸਰਪੰਚ ਮਨਜੀਤ ਸਿੰਘ।
ਠੀਕ ਹੈ, ਤੇ ਜਿਵੇਂ ਕਿ ਆਪਾਂ ਨੂੰ ਪਤਾ ਕਿ ਪਿੰਡ ਵਾਲਿਆਂ ਨੇ ਦੱਸਿਆ ਜਿਸ ਹਿਸਾਬ ਨਾਲ ਸਾਨੂੰ ਕਿ ਉੱਥੇ ਇੱਕ ਗੱਡੀ ਡੁੱਬ ਗਈ ਤੇ ਇੱਕ ਦੀ ਦੇਹ ਹਜੇ ਤੱਕ ਪਾਣੀ ਚੋਂ ਬਾਹਰ ਨਹੀਂ ਨਿਕਲੀ, ਇਸ ਬਾਰੇ ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਅੱਜ ਸੁਬਾਹ ਦੀ ਘਟਨਾ ਵਾ। ਸਾਡੇ ਪਿੰਡ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਆ। ਦੋ ਨੌਜਵਾਨ ਆ ਰਹੇ ਸੀ ਗੱਡੀ ਦੇ ਵਿੱਚ ਅਤੇ ਅਚਨਚੇਤ ਗੱਡੀ ਉਹਨਾਂ ਤੋਂ ਬੇਕਾਬੂ ਹੋ ਗਈ ਆ। ਸੜਕ ਦੇ ਵਿੱਚ ਖਾਰ ਪਈ ਹੋਈ ਸੀਗੀ ਅਤੇ ਖਾਰ ਹੋਣ ਕਰਕੇ ਜਿਹੜਾ ਫਲੋ ਸੀ ਡਰੇਨ ਦਾ, ਕਾਫੀ ਪਾਣੀ ਦਾ ਤੇਜ਼ ਚੱਲ ਰਿਹਾ ਸੀਗਾ, ਸੋ ਉਹਦਾ ਕਰਕੇ ਗੱਡੀ ਨਾਲ ਹੀ ਰਿੜ ਗਈ ਆ। ਅਤੇ ਪਿੰਡ ਵਾਲੇ ਮੋਹਤਬਰ ਬੰਦਿਆਂ ਨੇ ਅਤੇ ਪ੍ਰਸ਼ਾਸਨ ਨੇ ਰਲ ਕੇ ਤਕਰੀਬਨ ਅਸੀਂ ਇੱਕ ਮੁੰਡਾ ਰੈਸਕਿਊ ਕਰਕੇ ਬਚਾ ਲਿਆ ਅਤੇ ਗੱਡੀ ਵੀ ਵਿੱਚੋਂ ਬਾਹਰ ਕੱਢ ਲਈ। ਅਚਨਚੇਤ ਜਿਹੜਾ ਦੂਸਰਾ ਲੜਕਾ ਸੀਗਾ ਅਤੇ ਉਹ ਹੱਥ ਨਾ ਆ ਸਕਿਆ ਅਤੇ ਉਹਦੀ ਡੈੱਡ ਬੋਡੀ ਹਜੇ ਤੱਕ ਨਹੀਂ ਮਿਲ ਰਹੀ ਸਾਨੂੰ।
ਤੇ ਜਿਵੇਂ ਪਿੰਡ ਵਾਲਿਆਂ ਨੇ ਕਿਹਾ ਕਿ ਉਹਨਾਂ ਨੇ ਤੁਹਾਨੂੰ ਬੇਨਤੀ ਵੀ ਕੀਤੀ ਸੀਗੀ ਕਿ ਇਸ ਪਾਣੀ ਦਾ ਕੁਛ ਕੀਤਾ ਜਾਵੇ ਜਾਂ ਉਸ ਜਗ੍ਹਾ ਨੂੰ ਸਾਫ਼ ਕਰਵਾਇਆ ਜਾਵੇ, ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਰੀਸੈਂਟਲੀ ਸਰਪੰਚ ਬਣਿਆ ਇਸ ਪਿੰਡ ਦਾ। ਮੇਰੇ ਤੋਂ ਪਹਿਲਾਂ ਮੋਹਤਬਰ ਬੰਦੇ ਸਾਡੇ ਸਰਪੰਚ ਜੋ ਰਹੇ ਆ ਅਤੇ ਅਸੀਂ ਪ੍ਰਸ਼ਾਸਨ ਨੂੰ ਇਸ ਚੀਜ਼ ਦਾ, ਪ੍ਰਸ਼ਾਸਨ ਨੇ ਵੀ ਅੱਗੇ ਲਿਖ ਕੇ ਦਿੱਤਾ ਹੋਇਆ ਸੀਗਾ ਵੀ ਸਫਾਈ ਕਰਾਉਣ ਦਾ, ਹਰ ਸਾਲ ਸਫਾਈ ਹੁੰਦੀ ਆ।
ਹੂੰ ਹੂੰ
ਸਾਡਾ ਫਰਜ਼ ਹੈ ਪ੍ਰਸ਼ਾਸਨ ਨੂੰ ਯਾਦ ਕਰਾਉਣਾ ਇਸ ਚੀਜ਼ 'ਤੇ, ਅਸੀਂ ਆਪਦਾ ਫਰਜ਼ ਨਿਭਾਤਾ ਸੀਗਾ ਕਰਕੇ।
ਤੇ ਜਿਵੇਂ ਕਿ ਹੁਣ ਐਡੀ ਵੱਡੀ ਘਟਨਾ ਵਾਪਰੀ ਆ ਤੇ ਉਹ ਬੰਦੇ ਜਿਹੜੇ ਸੀਗੇ, ਜਿਹੜਾ ਇੱਕ ਰੈਸਕਿਊ ਕੀਤਾ ਗਿਆ, ਉਹ ਬੰਦਾ ਕਿੱਥੇ ਦਾ ਸੀਗਾ ਤੇ ਜਿਹਦੀ ਮਤਲਬ ਪੂਰਾ ਹੋਇਆ ਵਾ ਪਾਣੀ ਦੇ ਵਿੱਚ ਡੁੱਬ ਕੇ, ਉਹਦੀ ਜਾਣ ਪਹਿਚਾਣ ਕਿੱਥੋਂ ਦੀ ਸੀਗੀ?
ਦੇਖੋ, ਇਹਨੂੰ ਹੱਤਿਆ ਤਾਂ ਨਹੀਂ ਕਹਿ ਸਕਦੇ ਕਿ ਇਹ ਤਾਂ ਅਚਨਚੇਤ ਵਾਪਰੀ ਇੱਕ ਘਟਨਾ ਵਾ।
ਹੂੰ
ਇਹ ਬੰਦੇ ਜਿਹੜੇ ਉਹਦੇ ਫਾਦਰ ਸਾਹਿਬ ਨਾਲ ਹੀ ਕਨੈਕਟ ਕੀਤਾ ਸੀਗਾ, ਉਹਦੇ ਫਾਦਰ ਸਾਹਿਬ ਜੀਰੇ ਤੋਂ ਬਿਲੋਂਗ ਕਰਦੇ, ਉਹ ਆਏ ਸੀ ਇੱਥੇ ਅਤੇ ਅਸੀਂ ਜਦੋਂ ਮਤਲਬ ਗੱਲਬਾਤ ਕੀਤੀ ਉਹਦੇ ਫਾਦਰ ਸਾਹਿਬ ਨਾਲ, ਦੱਸ ਰਹੇ ਸੀ ਕਿ ਜੀਰੇ ਤੋਂ ਮੇਰੇ ਬੇਟਾ ਅਤੇ ਉਹਦਾ ਇੱਕ ਦੋਸਤ ਸੀਗਾ, ਉਹ ਚੱਲੇ ਹੋਏ ਸੀਗੇ ਅਤੇ ਉਹ ਲੁਧਿਆਣੇ ਕੋਈ ਮੈਡੀਸਨ ਲੈਣ ਜਾ ਰਹੇ ਸੀਗੇ ਅਤੇ ਰਾਸਤੇ 'ਚ ਅਚਨਚੇਤ ਉਹਨਾਂ ਦਾ ਇਹ ਰੂਟ ਹੈ ਨਹੀਂ ਸੀਗਾ। ਵੈਸੇ ਤਾਂ ਰੂਟ ਜਿਹੜਾ ਲੁਧਿਆਣੇ ਦਾ ਹਾਈਵੇ ਪਿੰਡੋਂ ਬਾਹਰ ਬਿਲਕੁਲ ਚੱਲ ਰਿਹਾ ਵਾ, ਇਹਦਾ ਇੱਕ ਲਿੰਕ ਰੂਟ ਸੀ ਪਿੰਡ ਦੀ ਫਿਰਨੀ ਦਾ ਜਿਹੜਾ ਦੂਸਰੇ ਪਿੰਡ ਦੇ ਨਾਲ ਜੋੜਦਾ ਵਾ, ਅਤੇ ਅਚਨਚੇਤ ਉਹ ਇਸ ਰੋਡ ਆਏ। ਰੋਡ ਆਲਰੇਡੀ ਸਾਡਾ ਬਲੋਕ ਕੀਤਾ ਹੋਇਆ ਸੀ ਟੈਂਪਰੇਰੀ ਤੌਰ 'ਤੇ, ਅਤੇ ਅਸੀਂ ਉੱਥੇ ਬੰਦੇ ਬੈਠੇ ਵੀ ਸੀ, ਉਹਨਾਂ ਨੇ ਕਿਹਾ ਵੀ ਸੀ, ਮਨ੍ਹਾ ਵੀ ਕੀਤਾ ਸੀਗਾ ਅਤੇ ਗੱਡੀ ਵੀ ਕਹਿੰਦੇ ਸੀ ਕਾਫੀ ਤੇਜ਼ ਚੱਲ ਰਹੀ ਹੈ ਉਹਨਾਂ ਦੀ ਅਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ ਪਾਣੀ ਜ਼ਿਆਦਾ ਹੋਣ ਕਰਕੇ।
ਜਿਵੇਂ ਕਿ ਆਪਾਂ ਹੁਣ ਪਿੰਡ ਦੇ ਸਰਪੰਚ ਨਾਲ ਗੱਲ ਕੀਤੀ ਤੇ ਉਹਨਾਂ ਨੇ ਵੀ ਕਾਫੀ ਦੁੱਖ ਤੇ ਸੋਗ ਮਨਾਇਆ ਇਸ ਚੀਜ਼ ਦਾ, ਤੇ ਪਰ ਉਹਨਾਂ ਨੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਕਿ ਉਹਨਾਂ ਨੇ ਪ੍ਰਸ਼ਾਸਨ ਨੂੰ ਅੱਗੇ ਚਿੱਠੀ ਵੀ ਲਿਖੀ ਸੀਗੀ, ਜਿਸ ਦੇ ਚੱਲਦਿਆਂ ਪ੍ਰਸ਼ਾਸਨ ਵੱਲੋਂ ਹਜੇ ਕੋਈ ਵੀ ਕਦਮ ਨਹੀਂ ਚੱਕਿਆ ਗਿਆ ਹੈ। ਤੇ ਇਦਾਂ ਦੀ ਹੋਰ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਤੇ ਪੰਜਾਬ ਦੇ ਹੋਰ ਪਿੰਡਾਂ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਉਦੋਂ ਤੱਕ ਜੁੜੇ ਰਹੋ Punjabi Link Media ਨਾਲ। ਮੈਂ ਰੋਸ਼ਨੀ, ਕੈਮਰਾਮੈਨ ਤਰਸੇਮ ਸਿੰਘ ਨਾਲ। ਧੰਨਵਾਦ।